ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਸਿੱਖ ਮਰਿਆਦਾ ਅਨੁਸਾਰ ਆਨੰਦ ਕਾਰਜ ਨੂੰ ਲੈ ਕੇ ਇੱਕ ਨਵਾਂ ਨਿਰਦੇਸ਼ ਪੰਜ ਸਿੰਘ ਸਹਿਬਾਨਾਂ ਵੱਲੋਂ ਜਾਰੀ ਕੀਤਾ ਗਿਆ ਹੈ। ਹਜੂਰ ਸਾਹਿਬ ਨਾਂਦੇੜ ਵਿਖੇ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਇਹ ਗੁਰਮਤਾ ਜਿਹੜਾ ਪਾਇਆ ਜਾਂਦਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਆਨੰਦ ਕਾਰਜ ਦੌਰਾਨ ਲੜਕੀ ਪਹਿਰਾਵੇ ਦੇ ਵਿੱਚ ਫੈਸ਼ਨੇਬਲ ਲਹਿੰਗਾ ਨਹੀਂ ਪਹਿਨੇਗੀ। ਉਸ ਦਾ ਕਾਰਨ ਇਹ ਵੀ ਦੱਸਿਆ ਕਿ ਜਦੋਂ ਆਨੰਦ ਕਾਰਜ ਹੁੰਦੇ ਨੇ ਔਰ ਲੜਕੀ ਫੈਸ਼ਨੇਬਲ ਲਹਿੰਗਾ ਪਾ ਕੇ ਆਉਂਦੀ ਹੈ ਤਾਂ ਉਸ ਨੂੰ ਅਰਦਾਸ ਔਰ ਮੱਥਾ ਟੇਕਣ ਵੇਲੇ ਕਾਫੀ ਦਿੱਕਤ ਹੁੰਦੀ ਹੈ। ਸੋ ਜਿਸ ਦੇ ਚੱਲਦੇ ਗੁਰਮਤ ਅਨੁਸਾਰ ਇਹ ਮਤਾ ਪਾਸ ਕੀਤਾ ਗਿਆ ਔਰ ਇਸ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੀ ਗੱਲ ਵੀ ਆਖੀ ਗਈ ਹੈ। ਔਰ ਸਿੰਘ ਸਾਹਿਬਾਨਾਂ ਨੇ ਇਹ ਵੀ ਗੱਲ ਆਖੀ ਕਿ ਜੇਕਰ ਕੋਈ ਇਸ ਦੀ ਪਾਲਣਾ ਨਹੀਂ ਕਰਦਾ ਤਾਂ ਉਸ ਉੱਪਰ ਸਖਤ ਕਾਰਵਾਈ ਹੋਏਗੀ। ਸੋ ਉਹ ਵਿਆਹ ਸ਼ਾਦੀਆਂ ਦੇ ਵਿੱਚ ਵੇਖਿਆ ਜਾ ਰਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਕਈ ਵਰਤਾਰੇ ਜਿਹੜੇ ਨੇ ਵਾਪਰ ਰਹੇ ਨੇ, ਜਿਸ ਦੇ ਕਰਕੇ ਇਹ ਜਿਹੜਾ ਆਦੇਸ਼ ਉਹਨਾਂ ਵੱਲੋਂ ਜਾਰੀ ਕੀਤਾ ਗਿਆ ਔਰ ਇਹ ਗੁਰਮਤਾ ਜਿਹੜਾ ਪਾਇਆ ਗਿਆ। ਸੋ ਹੁਣ ਵਿਆਹ ਸ਼ਾਦੀਆਂ ਦੇ ਵਿੱਚ ਆਨੰਦ ਕਾਰਜ ਦੇ ਦੌਰਾਨ ਜਿਹੜੀ ਵਿਆਹ ਵਾਲੀ ਲੜਕੀ ਹੋਏਗੀ ਉਹ ਫੈਸ਼ਨੇਬਲ ਲਹਿੰਗਾ ਨਹੀਂ ਪਾਏਗੀ, ਉਸ ਉੱਪਰ ਪੂਰਨ ਤੌਰ ਤੇ ਗੁਰਮਤ ਅਨੁਸਾਰ ਮਤਾ ਪਾ ਕੇ ਰੋਕ ਲਗਾ ਦਿੱਤੀ ਗਈ ਹੈ।